ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਨਤੀਜੇ ਚੰਗੇ ਦਿਖਾਉਣ ਲਈ ਨਿਯਮਾਂ ਤੋਂ ਬਾਹਰ ਜਾ ਕੇ ਗ੍ਰੇਸ ਮਾਰਕਸ ਦੇਣਾ ਹੁਣ ਮਹਿੰਗਾ ਪੈ ਸਕਦਾ ਹੈ। ਐਡਵੋਕੇਟ ਐਚ.ਸੀ. ਅਰੋੜਾ ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਇਸ ਸੰਬੰਧੀ ਪਟੀਸ਼ਨ ਦਾਇਰ ਕੀਤੀ ਸੀ, ਜਿਸ ਦੇ ਚੱਲਦਿਆਂ ਅਦਾਲਤ ਨੇ ਪੰਜਾਬ ਸਰਕਾਰ, ਸਿੱਖਿਆ ਬੋਰਡ ਅਤੇ ਇਸ ਦੀ ਚੇਅਰਪਰਸਨ ਡਾਕਟਰ ਤਜਿੰਦਰ ਕੌਰ ਧਾਲੀਵਾਲ ਨੂੰ 1 ਸਤੰਬਰ ਤੱਕ ਨੋਟਿਸ ਜਾਰੀ ਕਰ ਦਿੱਤਾ ਹੈ। ਦੋਸ਼ ਹੈ ਕਿ ਚੇਅਰਪਰਸਨ ਨੇ ਆਪਣੇ ਅਹੁਦੇ ਦੀ ਗਲਤ ਵਰਤੋਂ ਕੀਤੀ ਹੈ। ਗ੍ਰੇਸ ਮਾਰਕਸ ਦੇ ਨਾਂ ਤੇ ਉਹਨਾਂ ਨੇ ਪੜ੍ਹਾਈ 'ਚ ਕਮਜ਼ੋਰ ਵਿਦਿਆਰਥੀਆਂ ਨੂੰ 26 ਨੰਬਰ ਵਾਧੂ ਦੇ ਕੇ ਪਾਸ ਕਰਨ ਦੀ ਸਹੂਲਤ ਦਿੱਤੀ ਹੈ, ਜੋ ਕਿ ਬਿਲਕੁਲ ਗਲਤ ਹੈ।
ਮੈਂ ਇਹ ਮੁੱਦਾ ਉਠਾਇਆ ਸੀ ਕਿ ਗ੍ਰੇਸ ਮਾਰਕਸ ਦੀ ਇੱਕ ਪ੍ਰੋਵੀਜ਼ਨ ਹੈਗੀ ਹੈ, ਅਕੈਡਮਿਕ ਰੈਗੂਲੇਸ਼ਨ ਬੋਰਡ ਦੇ ਨੇ, ਜਿਨ੍ਹਾਂ ਵਿੱਚ ਪ੍ਰੋਵੀਜ਼ਨ ਹੈ 1% ਤਾਂ ਇਹ ਯਾਨੀ ਕਿ 8 ਮਾਰਕਸ ਹੋ ਗਏ ਜੇ 800 ਦੇ ਟੋਟਲ ਮਾਰਕਸ ਹੋਣ ਤੇ 8 ਮਾਰਕਸ ਤਾਂ ਹਮੇਸ਼ਾ ਗ੍ਰੇਸ ਦਿੰਦੇ ਹੀ ਨੇ। ਉਦੋਂ ਇਲਾਵਾ ਕੋਈ ਸਪੈਸ਼ਲ ਕੋਈ ਕਿਸੇ ਪੇਪਰ 'ਚ ਡਿਫੀਕਲਟੀ ਲੈਵਲ ਜ਼ਿਆਦਾ ਹੋਵੇ ਜਾਂ ਕੋਈ ਹੋਰ ਕਾਰਨ ਰਿਹਾ ਹੋਵੇ ਤਾਂ ਉਹਦੇ ਵਾਸਤੇ ਮਾਰਕਸ ਵੱਖਰੇ ਦਿੰਦੇ ਹੀ ਦਿੰਦੇ ਨੇ। ਉਹ ਸਾਰੇ ਮਾਰਕਸ ਦੇ ਕੇ ਵੀ ਇਹਨਾਂ ਨੇ ਉਸ ਤੋਂ ਬਾਅਦ ਤਕਰੀਬਨ 15 ਜਾਂ 16 ਮਾਰਕਸ ਹਰ ਬੱਚੇ ਨੂੰ ਹੋਰ ਦਿੱਤੇ ਔਰ ਟੋਟਲ 26 ਮਾਰਕਸ ਗ੍ਰੇਸ ਦੇ ਦਿੱਤੇ, ਕਿਉਂਕਿ ਇਹਨਾਂ ਦਾ ਨਤੀਜਾ ਘੱਟ ਆ ਰਿਹਾ ਸੀ।
ਦੱਸਣਯੋਗ ਹੈ ਕਿ ਗ੍ਰੇਸ ਮਾਰਕਸ ਵਰਗੀ ਸਹੂਲਤ ਨੂੰ ਸਿੱਖਿਆ ਪ੍ਰਣਾਲੀ 'ਚ ਸ਼ਾਮਲ ਕਰਕੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਸ਼ਾਇਦ ਇਹਨਾਂ ਕਾਰਨਾਂ ਕਰਕੇ ਹੀ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਪੜ੍ਹੇ ਵਿਦਿਆਰਥੀਆਂ ਨੂੰ ਕਿਸੇ ਵੀ ਖੇਤਰ 'ਚ ਪਹਿਲ ਨਹੀਂ ਮਿਲਦੀ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।